ਇਹ ਨਹੀਂ ਵੀ ਤੂੰ ਸਾਡੇ ਮੋਟਰਸਾਈਕਲ ਦਾ ਚਲਾਨ ਕਰਤਾ, ਤੂੰ ਗਲਤ ਬੋਲੇ, ਤੇਰੇ ਤੇ ਵੀ ਪਰਚਾ ਹੋਊਗਾ।
ਸੋ ਬਿਲਕੁਲ ਇਸ ਵਕਤ ਦੇਖ ਸਕਦੇ ਹੋ ਕਿ ਨਾਕਾ ਲੱਗਾ ਹੋਇਆ, ਉੱਥੇ ਵਿਵਾਦ ਹੋਇਆ, ਗੱਲਬਾਤ ਕਰਾਂਗੇ। ਮੈਡਮ, ਹੋਇਆ ਕੀ ਜੀ ਵੈਸੇ, ਦੱਸਿਓ ਮਾੜਾ ਜਿਹਾ।
ਗਾਲਾਂ ਕੱਢ ਰਿਹਾ, ਬਦਤਮੀਜ਼ ਨਾਲ ਬੋਲ ਰਿਹਾ ਇਹ ਬੰਦਾ। ਹੁਣ ਕਹਿੰਦਾ ਚਲਾਨ ਵੀ ਕਰਤਾ, ਆਖੇ ਮੇਰੇ ਤੇ ਪਰਚਾ ਦਰਜ ਨਾ ਕਰੋ, ਮੈਡਮ ਦਾ ਮੋਟਰਸਾਈਕਲ ਮੇਰਾ, ਮੈਂ ਮੋਟਰਸਾਈਕਲ ਲੈ ਕੇ ਜਾਵੇ, ਚਲਾਨ ਕਰਾਤਾ, ਪਰਚਾ ਦਰਜ ਇਹਦੇ ਤੇ ਵੀ ਹੋਵੇ, ਕਿਉਂਕਿ ਮੈਂ ਮੋਟਰਸਾਈਕਲ ਤੇ ਸੀ। ਇਹਨੂੰ ਐ ਸੀ ਵੀ ਇਹ ਕਿਹੜਾ ਅਫਸਰ ਦੇ ਘਰੋਂ। ਜਦੋਂ ਇਹਨੇ ਦੱਸਤਾ ਵੀ ਅਫਸਰ ਦੇ ਘਰ ਆਈ ਆ, ਫਿਰ ਸਾਨੂੰ ਲੰਘਾ ਰਿਹਾ। ਕਿਉਂ? ਪਹਿਲਾਂ ਤੂੰ ਮੈਨੂੰ ਕਹਿੰਦਾ ਇੱਧਰ ਆ ਨੀ, ਇੱਧਰ ਆਉਣ ਦਾ ਮਤਲਬ ਕੀ ਹੋਇਆ?
ਕੀ ਗੱਲ ਕੀ ਹੋਈ ਜੀ? ਤੁਸੀਂ ਮੋਟਰਸਾਈਕਲ ਤੇ ਆ ਰਹੇ ਸੀਗੇ?
ਇਹ ਬਦਤਮੀਜ਼ ਨਾਲ ਬੋਲ ਰਿਹਾ। ਅਸੀਂ ਇੱਥੋਂ ਲੋਕਲ ਆ ਰਹੇ ਸੀ, ਪਾਰਲਰ ਤੇ ਜਾ ਰਹੇ ਹਾਂ, ਅਸੀਂ ਦੱਸਿਆ ਨਹੀਂ।
ਹੂੰ ਬੁਲਟ ਤੇ ਸੀਗੇ ਤੁਸੀਂ?
ਹਾਂ।
ਹੂੰ।
ਇਹ ਬੱਚੇ ਨੇ ਕਹਿਤਾ ਮੈਂ ਘਰੋਂ ਹੀ ਲੈ ਕੇ ਆਇਆ, ਮੈਡਮ ਕਹਿੰਦੀ ਮੈਨੂੰ ਘਬਰਾਹਟ ਹੋ ਰਹੀ, ਅਸੀਂ ਇੱਥੇ ਜਾ ਰਹੇ ਪਾਰਲਰ।
ਹੂੰ, ਹੂੰ।
ਫਿਰ ਬੱਚਾ ਘਰੋਂ ਚੱਕ ਕੇ ਜੇ ਲੈ ਆਇਆ, ਫਿਰ ਕਿੱਡੀ ਕੁ ਗੱਲ ਆ?
ਹੂੰ
ਇਹ ਆ ਕੇ ਬੋਲਦਾ, ਕਹਿੰਦਾ ਇੱਧਰ ਆ ਨੀ ਤੂੰ ਪਹਿਲਾਂ ਪਹਿਲਾਂ ਆ ਬੋਲਿਆ, ਆ ਖੜਾ।
ਹੂੰ ਹੂੰ
ਇਹਦਾ ਨਾਂ ਕੀ ਹੈ, ਪੜ ਲਓ ਪਹਿਲਾਂ। ਇਹਨੇ ਇਹਨੂੰ ਪਤਾ ਲੱਗ ਗਿਆ ਵੀ ਅਫਸਰ ਦੇ ਘਰੋਂ, ਇਹਨੇ ਭੇਜਤਾ। ਮੈਂ ਖੜ ਗਈ, ਮੈਂ ਕਿਹਾ ਸਾਡੇ ਕੋਲ ਚਲਾਨ ਮੈਂ ਕਿਹਾ ਮੇਰੇ ਕੋਲ ਹੈਲਮਟ ਨਹੀਂ, ਚਲਾਨ ਕਰ ਦੋ।
ਅਫਸਰ ਦੇ ਘਰੋਂ ਤੁਸੀਂ ਹੋ?
ਤੁਹਾਡੇ ਹਸਬੰਡ ਦਾ ਨਾਮ ਕੀ ਹੈ ਮੈਮ? ਤੁਸੀਂ ਕਹਿ ਰਹੇ ਹੋ ਆਫੀਸਰ ਦੀ ਵਾਈਫ ਹੋ ਤੁਸੀਂ।
ਆਫੀਸਰ ਹੀ ਆ ਰਹੇ ਆ।
ਨਹੀਂ, ਨਾਮ ਤਾਂ ਦੱਸ ਦਿਓ।
ਕੋਈ ਨਾ ਜੀ, ਆ ਰਹੇ ਆ।
ਮੈਡਮ, ਨਾਮ ਦੱਸਣ 'ਚ ਕੀ ਪ੍ਰੋਬਲਮ ਹੈ ਤੁਹਾਡੇ?
ਨਹੀਂ, ਵੈਸੇ ਹੋਇਆ ਕਿ ਤੁਹਾਨੂੰ ਰੋਕਿਆ ਕਾਤੋਂ ਮੈਡਮ, ਇਹਨਾਂ ਦੱਸ ਦਿਓ। ਬਦਤਮੀਜ਼ ਤੁਸੀਂ ਬੋਲਿਆ ਕਹਿ ਰਹੇ ਹੋ, ਰੋਕਿਆ ਕਾਤੋਂ ਮੈਡਮ ਤੁਹਾਨੂੰ ਇਹਨਾਂ ਨੇ? ਮੋਟਰਸਾਈਕਲ ਤੇ ਜਾ ਰਹੀ ਤਾਂ?
ਚਲਾਨ ਕਰਤਾ ਸੀ, ਕਰਵਾਤਾ ਵੀ ਸਾਡੇ ਕੋਲ ਹੈਲਮਟ ਨਹੀਂ, ਕਰਵਾਤਾ ਸੀ।
ਹੂੰ
ਇਹਨੇ ਬਦਤਮੀਜ਼ ਨਾਲ ਬੋਲੂਗਾ, ਫਿਰ ਤੁਸੀਂ ਬੋਲਾਂਗੇ।
ਕੀ ਕਿਹਾ ਕਿਸੇ ਤੁਹਾਨੂੰ?
ਇਹਨੇ ਗਾਲਾਂ।